वागुरु जी का खालसा वागुरु जी की फट कांग्रेस पार्टी सोबा कांग्रेस ਜੰਮੀ ਜੰਮੀ ਬਹੁਤ ਸਤਿਕਾਰਯੋਗ ਸਾਡੇ ਜਲੰਧਰ ਕੰਟਰੋਲ ਅਗਮੇ ਤੇ ਫਤਰੀ ਆਉਂ ਗਿਆ ਨਾ ਕਰੇ ਸਭਾ ਕੰਟਰੋਲ ਦੀ ਲੋਕ ਜੰਮੀ ਜੰਮੀ ਸਾਰਾ ਪੰਜਾਬ ਜੰਮੀ ਜੰਮੀ ਸਾਰਾ ਪੰਜਾਬ ਜੰਮੀ ਜੰਮੀ ਸਾਰਾ ਪੰਜਾਬ ਦੇ ਜिले ਤੋਂ ਇਹ ਬਹੁਤ ਅਸਰਗਰ। ਅਗਰ ਬਾਤ ਕੀਤੀ ਜਾਏ ਤਾਂ ਪੰਜਾਬ ਮੇ ਇਸ ਸਮੇਂ ਬਾੜ ਕੇ ਹਾਲਾਤ ਹੈ। ਕਈ ਜਿਲ੍ਹਿਆਂ ਮੇ ਬਾੜ ਆਈ ਹੋਈ ਹੈ। ਨਹਿਰੋਂ ਸੇ ਪਾਣੀ ਛੁੜਿਆ ਹੈ। ਹਾੜ ਆਇਆ ਹੈ। ਇਹ ਆਪਣੇ ਆਪ ਨੇ ਆਏ। ਸਰਕਾਰ ਦੀ ਨਾਕਾਮੀ ਕਰਕੇ ਆਏ ਹੈ। ਕਿਉਂਕਿ ਜਦੋਂ ਸਰਕਾਰਾਂ ਸਹੀ ਤਰੀਕੇ ਨਾਲ ਪਸਾਰ ਤੋਂ ਪਹਿਲਾਂ ਇੰਤਜ਼ਾਮ ਨਹੀਂ ਕਰਦੀਆਂ ਤਾਂ ਹਾੜ ਆਉਂਦੇ ਹੈ। ਹਰ ਸਾਲ ਸਰਕਾਰਾਂ ਸਫਾਈ ਕਰਉਂਦੀਆਂ, ਨਦੀਆਂ, ਨਾਲੇ, ਦਰਿਆ لیکن ਇਹਨਾਂ ਨੇ 3.5 ਸਾਲ ਤੋਂ ਨਹੀਂ ਕਰਾਏ 3.5 ਸਾਲ ਦੇ ਵਿੱਚ ਉਹ ਵਾਰ ਬਾੜ ਆ ਚੁੱਕੀ ਹੈ ਭਾਜੀ ਨਾਕ ਹੋਇਆ ਲੱਗੇ ਆਪਣੀ طرف ਸਰਕਾਰ ਦੀ ਨਾਕਾਮੀ ਇਹਨਾਂ ਦਾ ਅਣਜਾਣਪਣਾ আর ਇਹਨਾਂ ਦੀ ਆਪਣੀ ਫੇਲਿਅਰ ਹੈ ਨਾਲ ਨਾਲ ਜਿਹੜੀ ਇਹ ਨਜਾਇਜ਼ ਮਾਈਨਿੰਗ 3.5 ਸਾਲ ਤੋਂ ਕਰ ਰਹੇ ਇਹਨਾਂ ਨੇ ਮਾਈਨਿੰਗ ਦੀ ਕੋਈ ਆਪਸ਼ਨ ਨਹੀਂ ਕੀਤੀ 3.5 ਸਾਲ ਦੇ ਵਿੱਚ ਇੱਕ ਤਾਂ ਪੰਜਾਬ ਨੂੰ ਲੁਕ ਕੇ ਲਿਆ ਰਹੇ ਅੰਟੀ ਨਾਗ ਰੂਸਰਾ ਪੰਜਾਬ ਨੂੰ ਹੜ ਤੇ ਰੇ ਕਿਉਂਕਿ ਰਾਤਾਂ ਨੂੰ ਚੋਰੀ ਚੱਕਦੇ ਆ ਰੇਟਾ ਫਿਰ ਕੋਰੋਨਾ ਨੇ ਤਾਂ ਲਾਠੀਆਂ ਦੇ ਗਾਜਰਾਂਦ ਨੂੰ ਕਿੱਦੇ ਦੇ ਪੜਦੇ ਨੇ ਕਿੱਦੇ ਕਿੱਦੇ ਪੜਦੇ ਨੇ ਉਹਦੇ ਨਾਲ ਦਰਿਆ ਤੇ ਬੰਨ ਟੁੱਟੇ ਐ ਤੇ ਨਦੀਆਂ ਤੇ ਬੰਨ ਟੁੱਟੇ ਤਾਂ ਇਹ ਹੜ ਆਏ ਐ ਜਿਹਦੇ ਲਈ ਸਰਕਾਰ ਦੀ ਮਾਈਨਿੰਗ ਜਿਹੜੀ ਚੋਰੀ ਹੋ ਰਹੀ ਹੈ ਉਹਦੇ ਵਾਰ ਹੈ ਤੇ ਇਹਨਾਂ ਦੀ ناکਾਮੀ ਜਿਹੜੀ ਹੈ ਸਫਾਈ ਨਹੀਂ ਕਰਾਣ ਲੱਗੋ ਜਿੰਮੇਵਾਰ ਹੈ ਜੇ ਗੱਲ ਪਈ ਜਾਏ ਤਾਂ ਸੀਐਮ ਨੇ ਆਪਣਾ ਹੈਲੀਕਾਪਟਰ ਨਹੀਂ ਮਾਈਗਰੇਡ ਕਰਿਆ ਨੇ ਔਰ ਚੇਨਈ ਦੌਰਾ ਵੀ ਕਰਕੇ ਆਏ ਆ ਤਾਂ ਐਸੇ ਨੇ ਟਰੰਪ ਦੁਆਰਾ ਟੈਰੀਪੀ ਲਗਾ ਦਿਆ ਗਿਆ ਯਾਰ ਕਿੰਨੇ ਦਿਨਾਂ ਬਾਅਦ ਤੇ ਕਹਿੰਦਾ ਮੈਂ ਉਹ ਦੇ ਰਿਆਂ ਜਹਾਜ਼ ਭਾਈ ਸਾਢੇ 3 ਸਾਲ ਪਹਿਲਾਂ ਦਿੱਤਾ ਹੋਇਆ ਸੀ ਹਾਂ ਸਹੀ ਕਰ ਲੈ ਸਾਢੇ 3 ਸਾਲ ਤੱਕ ਕੇਜਰੀ ਵਾਲੇ ਦੇ ਪਰ ਟੁੱਟੇ ਲੰਦਾ ਰਿਹਾ ਪੰਜਾਬੀਆਂ ਨੂੰ ਪੁੱਛਿਆ ਤਾਂ ਕਹਿੰਦੇ ਅੱਜ ਜਿੰਨਾ ਐਡੀ ਸਾਈਡ ਤੋਂ ਖੋ ਯਾਰ ਜਹਾਜ਼ ਹੈਲੀਕਾਪਟਰ ਤਾਂ ਇਹ ਚਾਹੀਦੀ ਸੀ ਅੱਜ 50 ਹੈਲੀਕਾਪਟਰ ਬਾਹਰੋਂ ਮਗਾ ਕੇ ਕਿਰਾਏ ਤੇ ਪੰਜਾਬੀਆਂ ਨੂੰ ਜਿੱਥੇ-ਜਿੱਥੇ ਇਹ ਫਸੇ ਵੇ ਸੀ ਚੱਕਦਾ ਲੇਕਿਨ ਇਹ ਬੰਦਿਆਂ ਨੂੰ ਇਹ ਅਕਲੇ ਕੋਈ ਨਹੀਂ ਹੈ ਇਹਨਾਂ ਨੂੰ ਤਾਂ ਸਿਰਫ ਲੁੱਟ ਕੇ ਨੇ ਪੰਜਾਬ ਨੂੰ ਲੁੱਟਣ ਦੇ ਇਲਾਵਾ ਕੋਈ ਕੰਮ ਨਹੀਂ ਹੈ ਮੈਂ ਪੁੱਛਦਾ ਕਿ ਸਾਡੇ 3.5 ਸਾਲ ਦੇ ਪੰਜਾਬ ਦੇ ਮਾਈਨਿੰਗ ਦੇ ਪੈਸੇ ਕਿੱਥੇ ਗਏ ਆ ਉਹ ਦੱਸੋ ਧੰਨਵਾਦ